ਜੀ ਸਰ ਕੀ ਮਾਮਲਾ ਜੀ ਜਿਹੜਾ ਜੀ 21 ਤਰੀਕ ਨੂੰ 11:30 ਵਜੇ ਸਵੇਰੇ ਐਸ ਐਚ ਯੂ ਕਾਮ ਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਆਈਸੀਆਈਸੀ ਬੈਂਕ ਜਿਹੜਾ ਮੰਜੂ ਸਿਨੇਮਾ ਦੇ ਲੱਗੇ ਹੈਗਾ ਉੱਥੇ ਇੱਕ ਮੁੰਡਾ ਸੀਗਾ ਯਸ਼ਿਕ ਸਿੰਘਲਾ ਉਹ 14 ਲੱਖ 20000 ਰੁਪਏ ਆਪਣੀ ਸਵਿਫਟ ਕਾਰਡ ਦੇ ਵਿੱਚ ਜਮ੍ਹਾਂ ਕਰਾਣ ਆਏ ਸੀਗਾ ਬੈਂਕ ਦੇ ਵਿੱਚ ਤਾਂ ਉਹਦੇ ਉਹਦੇ ਨਾਲ ਉਹਦਾ ਫਰੈਂਡ ਸੀਗਾ ਅੰਕੁਸ਼ ਕੁਮਾਰ ਤਾਂ ਉਹਦੀ ਗੱਡੀ ਚੋਂ 14,20,000 ਰੁਪਏ ਕੋਈ ਕੱਢ ਕੇ ਲੈ ਗਿਆ ਸੀਗਾ ਇਹ ਇਨਫੋਰਮੇਸ਼ਨ ਆਈ ਸੀਗੀ ਤਾਂ ਪੁਲਿਸ ਉੱਥੇ ਗਈ ਉਹਨੇ ਪੂਰਾ ਵੈਰੀਫਾਈ ਕਰਕੇ ਇੱਕ ਮੁਕਦਮਾ ਦਰਜ ਕੀਤਾ ਸੀਗਾ ਨਾਮਲੂਮ ਵਿਅਕਤੀ ਦੇ ਖਿਲਾਫ ਉਸੇ ਦਿਨ ਅਸੀਂ ਆਈਡੈਂਟੀਫਾਈ ਕਰ ਲਿਆ ਸੀਗਾ ਕਿ ਇਹ ਜਿਹੜਾ ਮਸਲਾ ਸੀਗਾ ਇਹ ਅੰਕੁਸ਼ ਕੁਮਾਰ ਨੇ ਕਿਉਂਕਿ ਉਹ ਆਪਣੇ ਦੋਸਤ ਦਾ ਉਹਨੂੰ ਪਤਾ ਸੀਗਾ ਕਿ ਕਾਫੀ ਬਾਅਦ ਪਹਿਲਾਂ ਵੀ ਉਹਨੇ ਹੈਵੀ ਅਮਾਉਂਟ ਜਿਹੜਾ ਕੈਸ਼ ਹੈ ਉਹ ਬੈਂਕ ਦੇ ਵਿੱਚ ਜਮਾ ਕਰਾਇਆ ਸੀਗਾ ਤਾਂ ਉਹਨੇ ਇੱਕ ਦਿਨ ਪਹਿਲਾਂ ਯਸ਼ਿਕ ਸਿੰਘਲਾ ਨੇ ਦੱਸਿਆ ਸੀਗਾ ਕਿ ਕੱਲ ਮੈਂ 14 ਲੱਖ ਰੁਪਏ ਦੇ ਕਰੀਬ ਰਕਮ ਜਿਹੜੀ ਹੈਗੀ ਹੈ ਮੈਂ ਜਮਾ ਕਰਾਨੀ ਹੈ ਬੈਂਕ ਦੇ ਵਿੱਚ ਤਾਂ ਤੂੰ ਆ ਜੀ ਮੇਰੇ ਨਾਲ ਨੂੰ ਤਾਂ ਇਹ ਇਹਨੂੰ ਪਤਾ ਸੀਗਾ ਇਸਨੇ ਇਹਨੇ ਆਪਣੇ ਤਿੰਨ ਹੋਰ ਜਿਹੜੇ ਮਿੱਤਰ ਸੀਗੇ ਇੱਕ ਦਾ ਨਾਮ ਸੀਗਾ ਜੀ ਲਵਿਸ਼ ਵਰਮਾ ਜੋ ਇਹਦਾ ਅੰਕੁਸ਼ ਦਾ ਕਾਫੀ ক্লোਜ਼ ਫਰੈਂਡ ਹੈਗਾ ਤੇ ਦੋ ਹੋਰ ਆਕਾਸ਼ ਜੇਤਲੀ ਤੇ ਵਰਮ ਵਸ਼ਿਸ਼ਟ ਇਹਨਾਂ ਨਾਲ ਪਲੈਨਿੰਗ ਕਰਕੇ ਉਸ ਗੱਡੀ ਦੀ ਪਹਿਲਾਂ ਹੀ ਡੁਪਲੀਕੇਟ ਕੀ ਬਣਾਈ ਹੋਈ ਸੀਗੀ ਤੇ ਉਹਨਾਂ ਨੂੰ ਦੱਸਿਆ ਸੀਗਾ ਕਿ ਮੈਂ ਤੁਹਾਨੂੰ ਕਾਲ ਕਰੂੰਗਾ ਤੇ ਜਿਹੜਾ ਮਦਈ ਹੈ ਉਹਨੂੰ ਮੈਂ ਪਾਸੇ ਲੈ ਜਾਊਂਗਾ ਤੇ ਤੁਸੀਂ ਆ ਕੇ ਗੱਡੀ ਚੋਂ ਪੈਸੇ ਕੱਢ ਕੇ ਲੈ ਜਾਓ। ਉਸੇ ਤਰੀਕੇ ਨਾਲ ਜਦੋਂ ਇਹ ਯਸ਼ਕ ਸਿੰਘਲਾ ਆਇਆ ਬੈਂਕ ਤੇ ਲੱਗੇ ਤੇ ਅੰਕੁਸ਼ ਕੁਮਾਰ ਇਹਨੂੰ ਸਿਗਰਟ ਬਹਾਨੇ ਬਾਨੇ ਪੀਣ ਦੇ ਬਾਨੇ ਬਾਹਰ ਲੈ ਕੇ ਗਿਆ ਤੇ ਮਗਰੋਂ ਜਿਹੜੇ ਅਕਾਸ਼ ਜੈਦਲੀ ਤੇ ਵਰੁਣ ਵਸ਼ਿਸ਼ਟ ਉਹਨਾਂ ਨੇ ਗੱਡੀ ਖੋਲ ਕੇ ਪੈਸੇ 14 ਲੱਖ 20 ਹਜ਼ਾਰ ਰੁਪਏ ਕੱਢ ਲਿਆ ਸੀ ਤੇ ਸਾਰੇ ਇੱਕ ਤੋਂ ਬਰਾਮਦਗੀ ਹੋਈ ਹੈ ਜੀ ਇਹ ਬਰਾਮਦਗੀ ਜੀ ਇਹਨਾਂ ਕੋਲੋਂ ਹੀ ਹੋਈ ਹੈ ਅਨਕੁਸ਼ কুমার ਤੇ ਲਵਿਸ਼ ਵਰਮਾ ਤੋਂ ਹੋਈ ਹੈ ਇਹਨਾਂ ਨੇ ਅੱਗੇ ਜਿਹੜੇ ਸੀਗੇ ਦੋ ਮੁੰਡੇ ਅਕਾਸ਼ ਜੈਦਲੀ ਤੇ ਵਰੁਣ ਵਸ਼ਿਸ਼ਟ ਨੂੰ 50-50 ਹਜ਼ਾਰ ਤੇ ਉਹਨਾਂ ਨੂੰ ਕਮਿਟ ਕੀਤਾ ਸੀਗਾ ਕਿ ਤੁਸੀਂ ਇਹ ਕੰਮ ਕਰੋ ਐਸੀ 55000 ਤੁਹਾਨੂੰ ਲਵੇਸ਼ਵਰਮਾ ਦੇ ਕੀ ਦੋਲੇ ਸਰ ਜੀ ਲਵੇਸ਼ਵਰਮਾ ਜੀ ਮੇਨ ਹੈਗੇ ਕੌਂਸਪਿਰੇਟਰ ਜੀ ਅਸੀਂ ਮੇਨ ਉਹਦਾ ਕੁਛ ਦਿੰਦਾ ਅਨਕੁਸ਼ ਦੇ ਨਾਲ ਮੇਨ ਯਹੀ ਹੈ ਜੀ ਕਿ ਸਰ ਜੇ ਨੇ ਕੱਢੇ ਦੀ ਚਾਬੀਆਂ ਬਣਾਈਆਂ ਨੇ ਮਤਲਬ ਕਿ ਬਿਫੋਰ ਵਨ ਡੇ ਜਾਂ ਉਸ ਤੋਂ ਪਹਿਲੇ ਬਣਾ ਕੇ ਉਸ ਤੋਂ ਪਹਿਲਾਂ ਹੀ ਬਣਾ ਕੇ ਰੱਖੀ ਸੀ ਤੇ ਬਾਅਦ ਵਿੱਚ ਪਹਿਲੇ ਕੌਂਸਪਿਰੇਸ ਨੇ ਕਿ ਆਪਾਂ ਕੰਡ ਕਰਨੇ ਕਰਨਾ ਹੈ ਕਿਉਂ ਕਿ ਕਿਉਂਕਿ ਜਿਹੜਾ ਮਦਈ ਹੈ ਉਹਨੇ ਸਾਰਾ ਪਤਾ ਸੀਗਾ ਅਨਕੁਸ਼ ਨੂੰ ਮਦਈ ਨੇ ਐਕਚੁਅਲੀ ਕੰਮ ਕੀ ਹੈ ਮਦੀ ਦਾ ਕੰਮ ਹੈਗਾ ਜੀ ਪਲਾਸਟਿਕ ਦੇ ਪੋਲੀਬੈਗ ਬਣਾਉਂਦੇ ਹੋ ਤੇ ਸਰ ਇਹ ਇਹਨਾਂ ਦੇ ਕੋਲ ਹੋਰ ਕੀ ਕੀ ਬਰਾਮਦ ਹੋਇਆ ਜੀ ਕਿ ਇਹ ਹੋਰ ਵੀ ਕੋਈ ਕੇਸਾਂ ਦੇ ਵਿੱਚ ਨਾਮ ਇਹਨਾਂ ਦਾ ਨਹੀਂ ਹੋਰ ਕੋਈ ਕੇਸ ਹੈਗਾ ਨਹੀਂ ਹਜੇ ਤੱਕ ਜੀ ਅੰਕੁਸ਼ ਹੈ ਇਹ ਤੇ ਗੁਰਵਰਕਰ ਸੀ ਜਿਆਦਾ ਦੋਸਤ ਜਿੱਦਾਂ ਕੋਈ ਜੀ ਵੈਸੇ ਤਾਂ ਏਜੰਟ ਹੈਗਾ ਜੀ ਅੰਕੁਸ਼ ਹਾਂ ਜੀ ਇਹ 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 ਕੰਮ ਦੇ ਕਾਰੋਬਾਰ ਤੋਂ ਪੈਸੇ ਇਹ ਸਭ ਚਾਰੋਂ ਆਪਸ ਵਿੱਚ ਦੋਸਤ ਨੇ ਜਾਂ ਕਿਸ ਤਰ੍ਹਾਂ ਹੈ ਇਹ ਦੋ ਅੰਕੁਸ਼ ਕੁਮਾਰ ਹੈਗਾ ਜੀ ਦੋਸਤ ਮਦਈ ਦਾ ਦੋਸਤ ਹਾਂਜੀ ਤੇ ਬਾਕੀ ਤੇ ਨੇ ਕਿਊਜ਼ ਅੰਕੁਸ਼ ਦੇ ਦੋਸਤ ਨੇ ਨਹੀਂ ਦੋ ਜਿਹੜੇ ਐਕਿਊਜ਼ ਹੈਗੇ ਉਹ ਤਾਂ ਇਹਨਾਂ ਨੇ ਰੱਖੇ ਸੀਗੇ 50000 ਦੇ ਹਾਂਜੀ ਆਕਾਸ਼ ਤੇ ਵਰੁਣ ਤੇ ਸਾਰੇ ਕੋਲ ਜਿਹੜਾ ਲਵਿਸ਼ ਹੈ ਉਹ ਫਰੈਂਡ ਹੈ ਨਸ਼ੇ ਦੀ ਆਪਦੀ ਮਿਲਿਆ ਸਰ ਕੋਈ ਨਹੀਂ ਨਸ਼ੇ ਦੇ ਕੋਈ ਸਰ ਵੈਸੇ ਮੁੰਡੇ ਜਿਹੜੇ ਚਾਰੀ ਫੜੇ ਸਰ ਕੀ ਕੰਮ ਕਰਦੇ ਆ ਜਿਹੜੇ ਕਿ ਦੋ ਲੱਗੋ ਜਿਹਨਾਂ ਨੂੰ 50-50000 ਦੇਣਾ ਸੀ ਇਹ ਉਹਦਾ ਕੀ ਕੰਮ ਕਰਦਾ ਉਹ ਆਪਣੀ ਜੀ ਹੁਣ ਇਨਵੈਸਟੀਗੇਸ਼ਨ ਜਾਰੀ ਹੈ ਆਪਾਂ ਸਾਰਾ ਪਤਾ ਕਰਕੇ ਦੱਸਾਂਗੇ ਸੋਕਿੰਗ ਸਾਰੇ ਮਾਮਲੇ ਦੇ ਵਾਸਤੇ ਇਹਨਾਂ ਨੂੰ ਮੀਨਸ ਮਨਸ਼ਾ ਕੀ ਸੀ ਇਹਨਾਂ ਦੀ ਜੇ ਪੈਸੇ ਦਾ ਕੀ ਕਰਨਾ ਸੀ ਇਹਨਾਂ ਨੇ ਪੈਸੇ ਵਰਤਨੇ ਸੀਗੇ ਜੀ ਜੀ ਕਿਉਂ ਕਿਉਂਕਿ ਇਹਨੂੰ ਪਤਾ ਸੀਗਾ ਨਾ ਇਹ ਇਹਨੂੰ ਪਤਾ ਸੀਗਾ ਮੇਰਾ ਦੋਸਤ ਜਿਹੜਾ ਹੈਗਾ ਉਹ ਕਈ ਵਾਰੀ ਐਂਟਰੀ ਲੈ ਕੇ ਆਂਦਾ ਹੈ ਇਹਨਾਂ ਨੂੰ ਲੱਗਾ ਕਿ ਆਪਾਂ ਈਜ਼ੀਲੀ ਮਨੀ ਨੂੰ ਲੈ ਸਕਦੇ ਹਾਂ ਹਾਂ ਜੀ ਸਰ ਇਹ ਪੁਲਿਸ ਨੂੰ ਕਿਸ ਤਰ੍ਹਾਂ ਕਿੱਥੋਂ ਦੀ ਪਕੜੇ ਗਈ ਇਹ ਜੀ ਸਾਨੂੰ ਅਸੀਂ ਸੀਸੀਟੀਵੀ ਫੁਟੇਜ ਕੀਤਾ ਸੀਗਾ ਟਰੈਕ ਉਸ ਤੋਂ ਅਸੀਂ ਪਤਾ ਕੀਤਾ ਸੀ ਸੋ ਜਿਹੜਾ ਟ੍ਰੈਪ ਲੈ ਕੇ ਪੁਲਿਸ ਨੂੰ ਕੋਈ ਟਿਪ ਮਿਲੀ ਜਿਹੜੀ ਉਹ ਸਿਸਟੀ ਕੈਮਰੇ ਤੋਂ ਸੀਸੀਟੀਵੀ ਕੈਮਰੇ ਤੇ ਟੈਕਨੀਕਲ ਜਿਹੜੀ ਹੈਗੀ ਉਸ ਤੋਂ ਕਾਲ ਡਿਟੇਲ ਕਾਲ ਲੋਕੇਸ਼ਨ ਕੱਲ ਦੀ ਜਿਹੜੀ ਜਿੰਨੀ ਵੀ ਕਾਲ ਸੀਗੀ ਤੇ ਉਹਨਾਂ ਨਾਲ ਜਿਹੜੇ ਦੋ ਮੁੰਡੇ ਜਿਹੜੇ ਲੈ ਕੇ ਗਏ ਉਹਨਾਂ ਦੀ ਕਾਲ ਸਾਰਾ ਕਰਕੇ ਫਿਰ ਤੇ ਸਰ ਹੁਣ ਕਿੰਨਾ ਕੈਸ਼ ਬਰਾਮਦ ਹੋਇਆ ਜੀ ਟੋਟਲ ਪੂਰਾ ਕੈਸ਼ ਬਰਾਮਦ ਹੋ ਗਿਆ ਜੀ 14 ਲੱਖ 20 ਹਜ਼ਾਰ ਰੁਪਏ ਸੋ ਅੰਗੂਸ਼ਿਆ ਨੂੰ ਬਹਾਨੇ ਨਾ ਲੱਗੇਗਾ ਕਿ ਚਲ ਆਪਾਂ ਸਿਗਰਟ ਉਹ ਪੈਨ ਲਈ ਪਲਾਨਿੰਗ ਕੀਤਾ ਕਿ ਤੀਸਰੀ ਮੈਂ ਕਿ ਪਿਛੋਂ ਆਇਆ ਇਹਨਾਂ ਨੇ ਇਹ ਪ੍ਰੋਜੈਕਟ ਜਿਹੜੀ 24 ਇਹਨਾਂ ਕੋਲ ਅਧਿਕਾਰ ਸੀ ਇਸ ਚਾਬੀ ਵੀ ਨੰਗੀ ਸ਼ੀਸ਼ਾ ਵੀ ਟੁੱਟਿਆਗਾ ਕਿ ਬੈਗ ਜਿੱਦਾਂ ਚਾਬੀ ਬਰਾਂਧ ਹੋ ਗਈ ਹੈ ਡੁਪਲੀਕੇਟ ਸੀ ਤੇ ਸਰ ਉਹ ਜਿਹੜਾ ਲੈਪਟਾਪ ਸੀਗਾ ਨਾਮ ਲਿਖਿਆ ਨਾ ਉਹ ਵੀ ਬਰਾਂਧ ਹੋਊਗਾ ਉਹ ਬਾਕੀ ਹਾਂਜੀ ਬਾਕੀ ਹੈ ਜੀ ਉਹ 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 ਹੈ ਕਰਨਾ ਹੈ